ਭਾਜੀ ਕੀ ਨਾਮ ਆ ਕਿੱਥੋਂ ਦੇ ਰਹਿਣ ਵਾਲੇ ਜੇ ਤੇ ਕੀ ਗੱਲ ਹੋਈ ਸਾਡਾ ਪਿੰਡ ਸ਼ਾਹਪੁਰ ਗਰਾਏ ਜੇ ਤੇ ਡੇਰਾ ਬਾਬਾ ਨਾਨਕਾ ਨੂੰ ਲਾਗੇ ਲੱਗਦਾ ਵਾ ਤੇ ਕਰਨੌੜ ਰੋਡ ਉੱਥੇ ਕਰਨੌੜ ਰੋਡ ਤੇ ਪੈਂਦੀਆਂ ਕਨੌਲੀਆਂ ਸ਼ਾਹਪੁਰ ਗਰਾਏ ਲਾਗੇ ਤੇ ਉੱਥੇ ਅਸੀਂ ਰਹਿੰਦੇ ਆ ਜੀ ਇਸ ਘਰਾਂ ਦੇ ਵਿੱਚ ਸਾਡੇ ਬਹੁਤ ਜ਼ਿਆਦਾ ਪਾਣੀ ਆਇਆ ਸੀ ਤੇ ਜਦੋਂ ਪਾਣੀ ਆਇਆ ਵਾ ਉਹਦੇ ਨਾਲ ਸਾਡੀ ਕੰਧ ਡਿੱਗ ਚੁੱਕੀ ਆ ਤੇ ਬਹੁਤ ਮਾੜੇ ਹਾਲਾਤ ਹੋਏ ਨੇ ਤੇ ਸਾਡੇ ਘਰ ਦੀਆਂ ਸੱਤਾਂ ਵੀ ਜਿਹੜੀਆਂ ਡਿੱਗ ਚੁੱਕੀਆਂ ਨੇ ਤੇ ਇੰਨਾ ਮੜਾ ਲਾ ਦੋਇਆ ਵੀ ਸਾਨੂੰ ਸਮਾਨ ਕੱਢਣ ਦਾ ਵੀ ਮੌਕਾ ਨਹੀਂ ਮਿਲਿਆ ਅੰਦਰ ਉਹ ਵੀ ਅਸੀਂ ਸਮਾਨ ਕੱਢ ਲੀਏ ਤੁਹਾਡੀ ਅਲਮਾਰੀ ਵੀ ਖਰਾਬ ਹੋ ਚੁੱਕੀ ਆ ਸਾਡੇ ਬੈੱਡ ਵੀ ਖਰਾਬ ਹੋ ਚੁੱਕੇ ਆ ਤੁਸੀਂ ਵੇਖ ਸਕਦੇ ਹੋ ਸਾਡੇ ਬੈੱਡ ਦੀਆਂ ਢੋਵਾਂ ਵੀ ਫੁੱਲ ਚੁੱਕੀਆਂ ਵਾਂ ਤੇ ਐਨੇ ਸਾਡੇ ਹਲਾਤ ਮਾੜੇ ਨੇ ਸਾਡੇ ਘਰ ਕੋਈ ਨਹੀਂ ਪੁੱਛਣ ਆਇਆ ਵੀ ਕੋਈ ਪਿੰਡਦਾਰ ਆਪਾਂ ਪੁੱਛ ਲਈਏ ਵੀ ਕੀ ਹਾਲ ਆ ਉਹ ਗਾੜੀਓ ਇਹ ਕਹਿੰਦੇ ਤੁਹਾਨੂੰ ਕੀ ਹੋਇਆ ਵਾ ਤੁਹਾਡੇ ਕਿਹੜਾ ਪਾਣੀ ਆਇਆ ਵਾ ਤੇ ਐਦਾਂ ਆਈ ਉਹਨਾਂ ਨੂੰ ਬੜੇ ਜਾਣੇ ਨੂੰ ਆਖਿਆ ਵੀ ਸਾਡੇ ਘਰ ਆਓ ਸਾਡਾ ਹਾਲ ਵੇਖੋ ਆਗੇ ਅਸੀਂ ਉੱਥੇ ਰਹਿ ਰਹੇ ਆਂ ਤੇ ਜਹਾਨੂੰ ਤੰਗੀ ਆ ਤੇ ਤਾਂ ਹੀ ਅਸੀਂ ਉੱਥੇ ਰਹਿ ਰਹੇ ਆਂ ਤੇ ਕੋਈ ਵੀ ਸਾਡੇ ਘਰ ਦੇ ਵਿੱਚ ਸਾਡਾ ਕੋਈ ਵੀ ਸਾਰ ਲੈਣ ਨਹੀਂ ਆਇਆ ਅਸੀਂ ਇਹੋ ਬੇਨਤੀ ਕਰਦੇ ਆਂ ਸਾਡੀ ਕੋਈ ਸੁਣਾਈ ਕੀਤੀ ਜਾਵੇ ਤੇ ਜਿੰਨੀ ਵੀ ਥੋੜੀ-ਬੋਧੀ ਸਾਡੀ ਮਦਦ ਕੀਤੀ ਜਾਵੇ ਅਸੀਂ ਬਹੁਤੀ ਜਿਆਦਾ ਨਹੀਂ ਮੰਗਦੇ ਬੇ ਚੱਲ ਸਾਡੀਆਂ ਸੱਤਾਂ ਥੋੜੀਆਂ ਬੋਧੀਆਂ ਬਦਲੀਆਂ ਜਾਣ ਕਿੰਨਾ ਕੁ ਸੋਨਾ ਕਰਦਾ ਤੇਗੀਆਂ ਸਾਡੀਆਂ ਸਮਾਨ ਸਾਡਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਕੱਪੜੇ ਵੀ ਜਿਹੜੇ ਉਹ ਕੱਪੜਿਆਂ ਦੇ ਵਿੱਚ ਲੋੜੀਆਂ ਪੈ ਚੁੱਕੀਆਂ ਨੇ ਸਾਡੇ ਜਿੰਨੇ ਵੀ ਨਵੇਂ ਕੱਪੜੇ ਸੀ ਉਹ ਬੈੱਡ ਦੇ ਵਿੱਚ ਪਾਣੀ ਚ ਲੱਗੇ ਆਈ ਉਹਦੇ ਵਿੱਚ ਕੱਪੜੇ ਸਾਰਾ ਸਾਡਾ ਪਾਣੀ ਉਹਦੇ ਕੱਪੜਿਆਂ ਵਿੱਚ ਪੈ ਗਿਆ ਤੇ ਲੋੜੀਆਂ ਪੈ ਗਈਆਂ ਉਹ ਵੀ ਸਾਡੇ ਕੱਪੜੇ ਜਿਹੜੇ ਨਵੇਂ ਆ ਖਰਾਬ ਹੋ ਚੁੱਕੇ ਨੇ ਜਿੱਥੇ ਤੁਸੀਂ ਰਹਿੰਦੇ ਜਿੱਥੇ ਮਹੱਲੇ ਦੇ ਨਿਵਾਸੀਆਂ ਨੇ ਕੋਈ ਤੁਹਾਡੀ ਮਦਦ ਕੀਤੀ ਨਹੀਂ ਜੀ ਹਾਂ ਨੂੰ ਇੱਥੇ ਕਨੇ ਗਵਾਂਦੇ ਨਹੀਂ ਆਖਿਆ ਵੀ ਸਾਡੇ ਘਰ ਆ ਜਾਓ ਤੇ ਨਾ ਹੀ ਆਨੂ ਕਨੇ ਆਖਿਆ ਵਾ ਆਈ ਕਿਦੀ ਤਿੰਨ ਥਾਂ ਦੇ ਭਾਜੀ ਅਸੀਂ ਥਾਂ ਬਦਲਿਆ ਵਾ ਪਹਿਲਾਂ ਅਸੀਂ ਸ਼ਾਹਪੁਰ ਗਏ ਸਾਪਰੋਂ ਸੀ ਤਿੰਨ ਦਿਨ ਰੇ ਉਥੋਂ ਰਹਿ ਗਏ ਫੇਰ ਆਨੂੰ ਉਥੇ ਮਤਲਬ ਵੀ ਘਰ ਦੇ ਵਿੱਚ ਤੁਹਾਨੂੰ ਪਤਾ ਕਿ ਇਹਦੇ ਨਹੀਂ ਰਹਾ ਜਾਂਦਾ ਸਾਡੇ ਬੱਚੇ ਥੋੜੀ ਸਤਾਨੀ ਕਰਦੇ ਸੀ ਉਸ ਤੋਂ ਬਾਅਦ ਅਸੀਂ ਫੇਰ ਇੱਥੇ ਆ ਘਰ ਦੇ ਵਿੱਚ ਡੇਰਾ ਲਾਇਆ ਆ ਪਿੱਛੇ ਤੁਹਾਡੇ ਤੋਂ ਪਿੱਛੇ ਘਰ ਆ ਅਸੀਂ ਇਹਨਾਂ ਦੇ ਘਰ ਰਹਿੰਦੇ ਰਹੇ ਫੇਰ ਇੱਥੇ ਤਰਪਾਲ ਲਾਈ ਤੇ ਜਦੋਂ ਮੀਂਹ ਆਉਂਦਾ ਸੀ ਤਰਪਾਲ ਵੀ ਜਿਹੜੀ ਚੁੰਦੀ ਸੀ ਤੇ ਸਾਨੂੰ ਇੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਫੇਰ ਅਸੀਂ ਪਿੰਡ ਗਏ ਚਾਹਪੁਰ ਦੇ ਵਿੱਚ ਉੱਥੇ ਇਹੀ ਥਾਣੇਦਾਰ ਉਹਨਾਂ ਨੇ ਗਦਾਨਾ ਬਣਾਈਆਂ ਉਹਨਾਂ ਨੂੰ ਆਪਾਂ ਪੁੱਛਿਆ ਵੀ ਸਾਰ ਇਹਦਾ ਗੱਲ ਆ ਸਾਡੀ ਬਹੁਤ ਮਤਲਬੀ ਹਾਲਤ ਮਾੜੀ ਆ ਸਾਡੇ ਕੋ ਘਰ ਰਿਆ ਨਹੀਂ ਜਾਂਦੇ ਸਾਡੀ ਸੱਤਾ ਡਿੱਗੀਆਂ ਵਾ ਅਸੀਂ ਤੁਹਾਡੇ ਇੱਥੇ ਰਹਿ ਪੀਏ ਤੇ ਉਹਨਾਂ ਨੇ ਜਵਾਰਿਆਂ ਨੇ ਸਾਨੂੰ ਰਹਿਣ ਲਈ ਕਿਹਾ ਜਾਂ ਹੋਰ ਕਿੰਨੇ ਵੀ ਰਹਿਣਾ ਤੇ ਤੁਸੀਂ ਆ ਸਕਦੇ ਹੋ ਇਹ ਸਾਡੇ ਨਾਲ ਲਾਦੇ ਆ ਜੀ ਹਾਂ ਬੋਲੋ ਆਪ ਕੀ ਮੰਗ ਕਰਦੇ ਜੀ ਮੰਗ ਲਈ ਇਹੀ ਕਰਦੇ ਆ ਜੀ ਜੋ ਬੰਦਾ ਸਾਨੂੰ ਦਿੱਤਾ ਜਾਵੇ